ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਵਿਧਾਨ ਸਭਾ ਦੀਆਂ ਚੋਣਾਂ ਲੜਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੈਂ ਚੋਣਾਂ ਲੜਾਂਗਾ ਤੇ ਚੋਣਾਂ ਲੜਨ ਦੇ ਵਿੱਚ ਮੈਨੂੰ ਤੁਹਾਡੇ ਲੋਕਾਂ ਦਾ ਸਾਥ ਚਾਹੀਦਾ ਹੈ। ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਮੈਨੂੰ ਲੱਗਦਾ ਸੀ ਕਿ ਮੇਰੇ ਪੁੱਤ ਦੇ ਜਾਣ ਤੋਂ ਬਾਅਦ ਤੁਸੀਂ ਲੋਕ ਮੈਨੂੰ ਭੁੱਲ ਜਾਓਗੇ, ਪਰ ਇਹ ਮੇਰਾ ਭੁਲੇਖਾ ਸੀ। ਤੁਸੀਂ ਅੱਜ ਵੀ ਡਟ ਕੇ ਮੇਰੇ ਨਾਲ ਖੜੇ ਹੋ ਤਾਂ ਇਸੇ ਤਰ੍ਹਾਂ ਖੜੇ ਰਹੋ, ਕਿਉਂਕਿ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਲੋਕਾਂ ਦੇ ਭਾਰੀ ਇਕੱਠ ਦੇ ਵਿੱਚ ਉਹ ਸੰਬੋਧਨ ਦੌਰਾਨ ਪਿਤਾ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਸਾਰੇ ਉੱਥੇ ਜਾਵਾਂਗੇ, ਜ਼ੋਰ ਸ਼ੋਰ ਦੇ ਨਾਲ ਅਸੀਂ ਆਪਣਾ ਮੁੱਦਾ ਚੁੱਕਾਂਗੇ ਤੇ ਇਹ ਚੋਣਾਂ ਲੜਾਂਗੇ ਵੀ ਤੇ ਚੋਣਾਂ ਜਿੱਤ ਕੇ ਵੀ ਦਿਖਾਵਾਂਗੇ। ਕੀ ਕੁਝ ਕਹਿਣਾ ਸੀ ਮੂਸੇਵਾਲਾ ਦੇ ਪਿਤਾ ਦਾ, ਤੁਸੀਂ ਵੀ ਸੁਣੋ।
ਹੱਥ ਖੜੇ ਕਰਾ ਦਿਓ ਤਾਂ ਤੁਹਾਡੀ ਵੀ ਤਸੱਲੀ ਹੋ ਜੂ, ਸਾਡੀ ਵੀ ਹੋ ਜੂ। ਪਰ ਉਹਨਾਂ ਨੇ ਅਸਮਰਥਾ ਜਤਾਉਂਦੇ ਹੋਏ ਮਾਫੀ ਚਾਹੀ ਇਸ ਗੱਲ ਤੋਂ। ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ, ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ, ਕਈ ਵਾਰੀ ਕੋਈ ਪ੍ਰੋਬਲਮ ਆਉਂਦੀ ਹੈ। ਤੁਹਾਡੇ ਇਲਾਕੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ, ਤਾਂ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ। ਤੁਸੀਂ ਜਾਓ, ਉਹਨਾਂ ਲੋਕਾਂ ਤੋਂ ਭਰੋਸਾ ਲਓ, ਉਹ ਤੁਹਾਡੇ ਨਾਲ ਤੇ ਤਾਂ ਮੇਰੇ ਲਈ ਤੁਹਾਡੀ ਰਾਏ ਜਿਹੜੀ ਹੈ ਉਹ ਮਾਇਨੇ ਰੱਖਦੀ ਹੈ। ਤਾਂ ਅਸਲ 'ਚ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ, ਜੇ ਫਰਜ਼ ਕੀਤਾ ਤੁਸੀਂ 20 ਬੰਦੇ ਆਏ ਹੋ, ਕਿਹੜੇ ਸਾਬਕਾ ਸਰਪੰਚ ਨਾਲ ਆਏ ਹੋ, ਕਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਹੋ, ਤਾਂ ਤੁਹਾਡੀ ਇੱਕ ਟੋਲੀ ਦਾ ਇੱਕ ਬੰਦਾ ਮਿਲ ਸਕਦਾ, ਕਿਉਂਕਿ ਭੀੜ ਬਹੁਤ ਜ਼ਿਆਦਾ ਹੋਈ ਪਈ ਹੈ। ਨਾ ਉੱਥੇ ਖੜਨ ਨੂੰ ਥਾਂ, ਇੱਥੇ ਛਾਂ 'ਚ ਤਾਂ ਬੈਠੇ, ਉੱਥੇ ਛਾਂ ਵੀ ਹੈ ਨਹੀਂ। ਅੰਦਰਲਾ ਹਾਲ ਪਹਿਲੇ ਉਹਨਾਂ ਨੇ ਭਰ ਰੱਖਿਆ ਦੋ ਤਿੰਨ ਜਣਿਆਂ ਨੇ, ਤੇ ਤੁਸੀਂ ਜਾ ਕੇ ਹੈਰਾਨ ਹੋਵੋਗੇ ਉੱਥੇ ਸਾਰੇ ਜਾਣੇ। ਪਰ ਇਹ ਸੰਗਤ ਦੀ ਮਰਜ਼ੀ ਇਹ ਹੈ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ। ਜਿਹੜੇ ਜਿਹੜੇ ਬੰਦੇ ਮਿਲਣ ਵਾਲੇ ਨੇ, ਫਾਰਮ ਸਾਡੇ ਕੋਲ ਹੈ, ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ। ਜਦੋਂ ਵੀ ਆਪਣੇ ਘੰਟੇ ਨੂੰ ਵਾਰੀ ਆਵੇ, 2 ਨੂੰ ਆਵੇ, 3 ਨੂੰ ਆਵੇ, ਤਾਂ ਆਪਾਂ ਉਹਨਾਂ ਬੰਦਿਆਂ ਨੂੰ ਅੰਦਰ ਜਾ ਕੇ ਮਿਲਣ ਦੀ ਆਗਿਆ ਦੇਵਾਂਗੇ ਸਾਰਿਆਂ ਨੂੰ। ਇਹ ਅੱਜ ਦਾ ਪ੍ਰੋਗਰਾਮ ਸੀਗਾ। ਬਾਕੀ ਮੈਨੂੰ ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ। ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ, ਪਰ ਤੁਸੀਂ ਹਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੇਸ਼ੱਕ ਆਪਾਂ ਨਿਹੱਥੇ ਜ਼ਰੂਰ ਆ ਪਰ ਕਮਜ਼ੋਰ ਨਹੀਂ ਹੈਗੇ। ਤੁਸੀਂ ਡਟੇ ਰਹੋ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਤੁਹਾਡਾ ਸਮਰਥਨ ਮਿਲ ਗਿਆ, ਆਪਾਂ ਇਹਨਾਂ ਨੂੰ ਦਾੜ ਮਾਰਾਂਗੇ। ਕਿਸੇ ਗੱਲ ਦਾ ਵਹਿਮ ਨਾ ਮੰਨਿਓ, ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਿਵਾਰ ਦਾ, ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੈਨੂੰ ਦੁਬਾਰਾ ਘਰ ਦੇ ਵਿੱਚ ਵੜਦਾ ਕੀਤਾ, ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਅਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ, ਉਹ ਉੱਥੋਂ ਵਾਪਸ ਆ ਗਿਆ। ਤਾਂ ਸ਼ਾਇਦ ਉਹਦੀ ਆਤਮਾ ਉਦੋਂ ਖੁਸ਼ ਹੋਊਗੀ ਜਿੱਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ 'ਚ ਵੜਾਂਗੇ। ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ, ਮੈਂ ਹੋ ਸਕਦਾ ਥੋੜਾ ਬਹੁਤਾ ਕਮਜ਼ੋਰ ਹੋਵਾਂ ਫਿਜ਼ੀਕਲੀ, ਸਿਹਤ ਸਮੱਸਿਆ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾ, ਪਰ ਵੀਰੋ ਮੇਰਾ ਇੱਕ ਸੁਨੇਹਾ ਤੁਹਾਡੇ ਪੁੱਤ ਦਾ, ਖੜਾ ਕੀਤਾ ਹੋਇਆ ਅੰਪਾਇਰ, ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ, ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾਂ ਜਾਂ ਨਾ ਪਹੁੰਚਿਆ ਜਾਵੇ, ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਲਾ ਕੇ ਰੱਖਦਾ, ਅਗਲੀ ਜੰਗ ਬਹੁਤ ਵੱਡੀ ਹੈ। ਮੇਰੀਆਂ ਬਾਹਾਂ ਤੁਸੀਂ ਹੋ, ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ, ਕਿਉਂਕਿ ਅਸੀਂ ਦੋਨੇ ਭਰਾ ਦੋਨੇ 60 ਤੋਂ ਟੱਪੇ ਹੋਏ ਹਾਂ। ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ, ਤੁਹਾਡੇ ਸਹਾਰੇ ਨਾਲ ਲੜਨੀ ਹੈ, ਆਹ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ। ਔਰ ਮੈਂ ਤੁਹਾਡੇ ਤੋਂ, ਤੁਹਾਡੇ ਇਸ ਇਕੱਠ ਤੋਂ ਇਹੀ ਭਰੋਸਾ ਲੈ ਕੇ ਜਾਊਂਗਾ ਵੀ ਤੁਸੀਂ ਚਟਾਨ।